ਕੰਮ ਵਾਲਾ ਡਿਆ ਈ ਓ ਫੀਡ ਮੰਗਣ। ਆਂਹਦਾ ਮੈਂ ਕੀ ਪਾਵਾਂ ਪੱਠਿਆਂ ਤੇ, ਤੇ ਉਹਦਾ ਵੀ ਇੱਥੇ ਨਹੀਂ, ਉਹ ਵੀ ਗਿਆ ਈ ਓ ਭੂਆ ਆਪਣੀ ਕੋਲ। ਹੁਣ ਦੱਸ ਕੀ ਕਰਾਂ? ਜੋਧੇ ਨੂੰ ਵੇਹਨੀ, ਉਹਨੂੰ ਆਹਨੀ ਆ ਜੇ ਲੈ ਆਵੇ। ਜਿੱਥੇ ਜੀ ਕਰਦਾ ਉੱਥੇ ਹੀ ਪੈ ਜਾਂਦਾ ਵਾ। ਜੋਧੇ ਵੇ! ਤੈਨੂੰ ਨੀਂਦ ਜਿੱਥੇ ਨੂੰ ਤੇ ਉੱਥੇ ਤੈਨੂੰ ਨੀਂਦ ਆ ਜਾਂਦੀ ਐ।
ਸਾਰਾ ਘਰ ਸਿਰ ਤੇ ਚੁੱਕਿਆ, ਕੀ ਹੋਇਆ ਵਾ?
ਸਿਰ ਤੇ ਚੁੱਕਿਆ, ਉਹ ਫੀਡ ਡਿਆ ਈ ਓ ਨੌਕਰ ਮੰਗਣ।
ਹਾਂ।
ਵੀ ਫੀਡ ਦਓ ਡੰਗਰਾਂ ਦੇ, ਮੈਂ ਉਹ ਪੱਠਿਆਂ ਦੇ ਉੱਤੇ ਪਾਉਣੀ ਆ।
ਮੈਂ ਨਹੀਂ ਜਾਣਾ ਲਿਆਉਣ, ਉਹਨੂੰ ਮੁੰਡੇ ਨੂੰ ਕਹਿ ਲਿਆ ਦੇ।
ਮੁੰਡਾ ਤੇ ਤੁਹਾਡੇ ਕਲੇਸ਼ ਤੋਂ ਡਰਦਾ ਵਾ, ਆਂਹਦਾ ਅੱਜ ਮੈਂ ਬੀਬੀ ਚੱਲਿਆ ਵਾਂ ਤੇ ਆਪਣੀ ਭੂਆ ਕੋਲ, ਤੇ ਮੈਂ ਫਿਰ ਤੁਰ ਕੇ ਆਉਣ ਲੱਗਾ ਵਾਂ, ਅੱਜ ਛੁੱਟੀ ਆ। ਤੇ ਮੈਂ ਕਿਹਾ ਜਾ ਚੱਲ ਜਾ, ਜੇ ਉਹ ਘਰ ਹੁੰਦਾ ਤੇ ਮੈਂ ਤੈਨੂੰ ਆਖਣਾ ਹੀ ਨਹੀਂ।
ਅੱਛਾ।
ਆਹੋ, ਤੇ ਫੀਡ ਲਿਆ ਜਾ ਕੇ।
ਚੱਲ ਲਿਆ ਦਿੰਨਾ ਮੈਂ। ਲਿਆ ਦੇ ਪੈਸੇ।
ਲੈ ਫੜ, ਹੁਣ ਖਰਚ ਨਾ ਵਿੱਚੋਂ ਆਵੀਂ। ਫੀਡ ਚਾਹੀਦੀ ਆ ਘਰ, ਇਹ ਨਾ ਹੋਏ ਵੀ ਆਣ ਕੇ ਤੇ ਉਤਰਾ ਹੀ ਮੈਨੂੰ ਮੂੰਹ ਵਿਖਾਲ ਦੇ।
ਚੱਲ ਲੈ ਕੇ ਆਉਂਗਾ ਜੀ।
ਆਹੋ, ਤੇ ਲੈ ਕੇ ਆਵੀਂ ਤੇ ਜਾ ਟਾਈਮ ਨਾਲ, ਅੱਖਾਂ ਮੀਟੀ ਜਾਣਾ, ਤੇਰੀ ਨੀਂਦ ਹੀ ਨਹੀਂ ਪੂਰੀ ਹੁੰਦੀ।
ਆਹ।
ਮੂੰਹ ਮਾਂਹ ਧੋ ਲਾ ਉੱਥੋਂ।
ਠੀਕ ਆ।
ਆਹੋ, ਤੇ ਜਾ ਲਿਆ ਤੇ ਛੇਤੀ ਆਵੀਂ, ਡੰਗਰ ਡਿੰਗਣ ਡਏ ਆ ਰਾਤ ਨੂੰ।
ਉਹ ਲੈ ਆਉਣਾ, ਚੁੱਪ ਵੀ ਕਰੇਂਗੀ?
ਚੋਣੇ ਨਹੀਂ ਗੇ ਰਾਤ ਨੂੰ, ਉਹ ਮੇਰਾ ਸਿਰ ਖਾਣ ਡਿਆ ਵਾ ਨੌਕਰ। ਸਿਰ ਖਾਈ ਜਾਂਦੀ ਆ। ਤੂੰ ਤੇ ਕਦੇ ਘਰ ਵੱਲ ਤੇਰਾ ਤੇ ਧਿਆਨ ਹੀ ਹੈ ਨੀ ਗਾ। ਉਹ ਨਿਆਣਾ ਵਿਚਾਰਾ ਲਿਆਉਂਦਾ ਵਾ। ਤੇ ਮੈਂ ਹੀ ਆਖ ਦਿੱਤਾ, ਮੈਂ ਕਿਹਾ ਜਾ ਫਿਰ ਤੁਰ ਆ, ਘਰ ਚ ਕਲੇਸ਼ ਪਾ ਛੱਡਦੇ। ਨਿਆਣਾ ਇੱਥੇ ਕੀ ਕਰੇ?
ਲੈ, ਅੱਜ ਤੇ ਮਾਤਾ ਬੜੀ ਦਿਆਲ ਹੋਈ ਓ। ਅੱਗੇ ਤੇ ਵਿਸ਼ਵਾਸ ਨਹੀਂ ਕਦੀ ਕੀਤਾ, ਅੱਜ ਤੇ ਪੈਸੇ ਫੜਾ ਤੇ ਕਿੰਨੇ ਈ। ਵੇਖਾਂ ਭਲਾ ਕਿੰਨੇ ਆ। 1500 ਰੁਪਇਆ ਦੇ ਤਾ ਈ ਅੱਜ। ਅੱਜ ਬਣੂ ਗੱਲ। ਅੱਜ ਕਰਦੇ ਆ ਪੂਰਾ ਫਨ, ਜੋਬਨ ਵੱਲ ਜਾਨਾ, ਉੱਥੇ ਕਰਦੇ ਆ।
ਓ ਕੀ ਹਾਲ ਜੋਬਨ ਸਿਆਂ, ਕੱਲਾ ਹੀ ਬੈਠਾ ਵਾਂ?
ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ, ਬਹਿ ਜਾਓ, ਬਹਿ ਜਾਓ।
ਤਕਾਲਾਂ ਪੈਣ ਡਈਆਂ ਜਾਂ ਉਹਦਾ ਸੁੱਕਾ ਹੀ ਬੈਠਾ ਮੈਂ?
ਉਹ ਵਧੀਆ ਵਾ ਸੁੱਕਾ, ਗਰਮੀ ਬੜੀ ਆ।
ਤੇਰੇ ਨਾਲ ਦਾ ਨਹੀਂ ਅੱਜ ਵੇਖਿਆ ਯਾਰ।
ਉਹ ਵੀ ਆਉਂਦਾ ਹੋਣਾ ਇੱਥੇ ਕਿਤੇ।
ਤੁਸੀਂ ਇਕੱਠੇ ਤੇ ਲਾਉਂਦੇ ਸੀ ਰੋਜ਼।
ਉਹ ਇਕੱਠੇ।
ਕੋਈ ਘੁੰਡੀ ਆਪਦੀ ਵੱਖਰੀ ਆ ਤੇਰੀ।
ਤੇ ਘੁੰਡੀ ਆ, ਏਦਾਂ ਫੇਰ ਸੂਤਰ ਨਹੀਂ ਨਾ ਆਉਂਦਾ।
ਹਾਂ।
ਘੁੰਡੀ ਰੱਖਣੀ ਪੈਂਦੀ ਆ।
ਕੀ ਕਰਨ ਲੱਗਾ ਵਾਂ? ਕੋਈ ਮੈਨੂੰ ਵੀ ਦੱਸ ਛੱਡ।
ਤੈਨੂੰ ਵੀ ਦੱਸ ਦਾਂਗੇ।
ਗਵਾਹੀ ਸਵਾਈ ਦੀ ਵੀ ਲੋੜ ਪੈਂਦੀ ਹੁੰਦੀ ਮੁੜ ਕੇ।
ਤੂੰ ਪਰ ਮੇਰਾ ਸਾਥ ਦਿੰਦਾ ਰਹੀਂ।
ਦੇ ਦਾਂਗੇ, ਜਿੱਦਾਂ ਕਹੇਂਗਾ ਕਰ ਲਾਂਗੇ।
ਤੈਨੂੰ ਪਤਾ ਨਾ ਉਹਦੀ ਪੈਲੀ ਕਿੰਨੀ ਆ।
ਪੈਲੀ ਤੇ ਉਹ ਸਾਰਾ ਚੱਕ ਈ ਉਹਦਾ ਵਾ ਤੇ।
ਪਰ ਉਹ ਸਭ ਕੁਝ ਉਹਦੀ ਮਾਤਾ ਕੋਲ ਆ।
ਉਹ ਮਾਤਾ ਨੇ ਬੈਠੀ ਰਹਿਣਾ ਕਿਤੇ?
ਉਹ ਤੇ ਗੱਲ ਮੈਂ ਕਹਿਣ ਡਿਆ ਵਾਂ।
ਮਾਤਾ ਨੇ ਬੈਠੀ ਆ, 2 ਨਹੀਂ 4 ਮਹੀਨੇ ਲਾ ਲਾ ਪਈ ਆ।
ਤਾਂ ਸਾਲ ਹੋ ਜਾਊਗਾ।
ਆਹੋ।
ਹਾਂ, ਕਿਤੇ ਲੜਨਾ ਹੀ ਆ। ਸਭ ਕੁਝ ਇੱਕੋ ਹੋਣਾ ਵਾ।
ਆਉਣਾ ਤੇ ਇਹਦੇ ਕੋਲ ਸਾਂਭਿਆ ਨਹੀਂ ਜਾਣਾ।
ਤੇ ਆਪਾਂ ਜੋ ਅੱਗੇ ਸਾਂਭਣ ਨੂੰ।
ਬੱਲੇ ਜੋਣਾ, ਬੜੀ ਡੂੰਘੀ ਗੱਲ ਰੱਖੀ ਓਏ।
ਆਹੋ, ਥੋੜੀ ਪੈਲਣ ਡੇ ਆ।
ਹਾਂ।
ਪਰ ਅੱਜ ਆਇਆ ਨਹੀਂ ਉਹ।
ਆ ਜਾਂਦਾ, ਅਜੇ ਟਾਈਮ ਵੀ ਬਥੇਰਾ ਵਾ। ਕੀ ਟਾਈਮ ਹੋਇਆ? ਮੇਰੇ ਤੋਂ ਤੇ ਫੋਨ ਵੀ ਹੈ ਨਹੀਂ।
ਰਾਜ ਕਿਤੋਂ ਰਾਹ ਚ ਲਾ ਲਈ ਹੋਣੀ ਉਹਨੇ।
ਆਹੋ, ਰੱਖੀ ਕਿ ਨਹੀਂ ਘੁੱਟ ਲਾਈਏ ਫੇਰ ਮਾਸਾ?
ਸਭ ਕੁਝ ਹੈਗਾ ਵਾ, ਠੰਡ ਰੱਖ। ਸਭ ਕੁਝ ਕੱਢ ਲੈਨੇ ਆ।
ਕੁੜੀ ਨੂੰ ਫੋਨ ਲਾਉਣੀ ਆ, ਮੁੰਡਾ ਪਹੁੰਚਾ ਕਿ ਨਹੀਂ ਗਾ। ਉਹਨੇ ਵੀ, ਉਹ ਵੀ ਐਡਾ ਸ਼ਦਾਈ, ਮੈਂ ਉਹਨੂੰ ਆਖਿਆ ਸੀ ਫੋਨ ਲਾਵੀਂ, ਤੇ ਉਹਨੇ ਲਾਇਆ ਹੀ ਨਹੀਂ ਜਾ ਕੇ ਮੈਨੂੰ। ਹੈਲੋ, ਹਾਂ, ਮੈਂ ਤਾਂ ਫੋਨ ਲਾਇਆ ਹੈਗਾ ਵੀ ਉਹਦਾ ਪਹੁੰਚ ਗਿਆ ਵਾ। ਅੱਛਾ, ਚਲੋ ਠੀਕ ਵਾ। ਤੇ ਉਹਦੇ ਨੇ ਆਉਣਾ ਵਾ ਕਿ ਰਹਿਣਾ ਵਾ? ਆਂਦਾ ਰਹਿਣਾ ਵਾ? ਚੱਲ ਕੋਈ ਗੱਲ ਨਹੀਂ, ਰਹਿ ਲੈਣ ਦੇ। ਇੱਥੇ ਵੀ ਕਿਤੇ ਕਲੇਸ਼ ਪਾ ਛੱਡਦੇ ਆ। ਤੇ ਇੰਨਾ ਕਿਤੇ ਮੁੰਡਾ ਬਦਨਾਮ ਕੀਤਾ ਵਾ, ਪੀਤੀ, ਪੀਤੀ, ਪੀਤੀ। ਜੇ ਚਲੋ ਘੁੱਟ ਪੀ ਵੀ ਲਈ ਆ, ਤੇ ਫੇਰ ਕੀ ਹੋ ਗਿਆ? ਇਹਨੇ ਤਾਂ ਟੱਲ ਤੇ ਚੜ੍ਹਾਇਆ, ਜਿਹੜੀ ਨਿੱਕੀ ਨਿੱਕੀ ਗੱਲ ਵਾ ਆਪਣੀ ਮਾਂ ਨੂੰ ਦੱਸਦੀ ਆ ਵੀ ਇਹਨੇ ਸ਼ਰਾਬ ਪੀਤੀ ਏ, ਸ਼ਰਾਬ ਪੀ ਕੇ ਆਉਂਦਾ ਵਾ, ਮਾਂ ਪੈਸੇ ਦਿੰਦੀ ਆ। ਇਸ ਤਰ੍ਹਾਂ ਹੀ ਬਸ ਨਾ ਗੱਲਾਂ ਕਰਦੀ ਰਹਿੰਦੀ ਆ। ਇਹਨੇ ਤਾਂ ਇੰਨਾ ਕਿਤੇ ਜੀਣਾ ਹੀ ਹਰਾਮ ਕਰ ਛੱਡਿਆ। ਤੇ ਕੀ ਕਰਾਂ ਮੈਂ ਦੱਸ? ਤੇ ਆਖਰੀ ਚੁੱਕੀ ਆ ਕਿਤੇ। ਚੱਲ ਹੁਣ ਮੈਂ ਕੀ ਆਖਣਾ ਵਾ, ਉਹ ਆਹਨੀ ਕੀ ਆਖਣਾ ਈ ਓ ਦੱਸ। ਕੀ ਕਰਾਂ ਮੈਂ? ਨਹੀਂ, ਮੈਂ ਜੋਧੇ ਨੂੰ ਕੀ ਆਖਣਾ ਵਾ, ਮੈਂ ਨਹੀਂ ਕੁਛ ਵੀ ਆਂਦੀ। ਮੈਂ ਹੁਣ ਇਹਨੂੰ, ਇਹ ਇੱਕ ਕੱਲਾ ਕੱਲਾ ਹੈਗਾ ਵਾ, ਮੈਂ ਇਹਨੂੰ ਆਖ ਕੇ ਤੇ ਪਤਾ ਸਮੇਂ ਕਿੰਨੇ ਮਾੜੇ ਆ। ਉਹ ਤੇ ਘਰ ਕਲੇਸ਼ ਪਾ ਛੱਡਦੀ ਇਹਦੇ ਨਾਲ, ਤੇ ਜੇ ਮੈਂ ਵੀ ਆਖ ਦਿੱਤਾ ਤੇ ਫੇਰ ਨਹੀਂ ਨਾ ਇਹ ਚੰਗੀ ਗੱਲ ਹੈਗੀ। ਮੈਂ ਤਾਂ ਟਾਈਮ ਪਾਸ ਕਰਨ ਵਾਲੀ ਗੱਲ ਹੋਣ ਡਈ। ਤੇ ਨਿਆਣਾ ਵੀ ਖਿੱਝ ਕੇ ਤੇਰੇ ਕੋਲ ਆਇਆ ਈ। ਚਲੋ। ਹੋਰ ਫਿਰ? ਨਹੀਂ, ਨਹੀਂ, ਮੈਂ ਨਹੀਂ ਕੁਛ ਵੀ ਆਂਦੀ। ਚੰਗਾ। ਹੋਰ ਠੀਕ ਠਾਕ?
ਇਹੋ ਹੀ ਆ ਮੈਨੂੰ ਤਾਂ ਰਹਿੰਦਾ ਵੀ ਆਪਣੀ ਮਾਂ ਨੂੰ ਨਿੱਕੀ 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 ਗੱਲ ਦੱਸਦੀ ਘਰ ਦੀ, ਇੰਨੀਆਂ ਗੱਲਾਂ ਦੱਸਦੀ ਆ। ਕਈ ਵਾਰ ਤਾਂ ਮੈਂ ਖਲੋ ਕੇ ਤੇ ਪਰਾਂ ਨੂੰ ਚੱਲ ਜੂੰਗੀ ਵੀ ਕੀ ਮੈਂ ਇਹਨੂੰ ਆਖਾਂ, ਇਹਨੂੰ ਆਪਣੇ ਆਪ ਹੀ ਚਾਹੀਦੀ ਆ। ਤੇ ਆਪ ਤਾਂ ਗੋਪੀ ਸਮਝਦੀ ਹੈ ਨਹੀਂ। ਤੇ ਦੂਜਾ ਮੇਰੇ ਨਾਲ ਲੜਨ ਡਹਿ ਪੈਂਦੀ ਆ, ਤੂੰ ਪੈਸੇ ਦਿੰਨੀ ਆ, ਤੂੰ ਉਹ ਕਰਦੀ, ਤੂੰ ਜੇ ਕਰਦੀ। ਤੇ ਹੁਣ ਮੇਰਾ ਪੁੱਤ ਵਾ, ਮੈਂ ਕੀ ਕਰਾਂ? ਤੇ ਲੜਾਈ ਮੇਰੇ ਨਾਲ। ਚਲੋ ਚੰਗਾ ਫਿਰ। ਚੱਲ ਸਵੇਰੇ ਘੱਲਾ ਦੀਂ ਫਿਰ।
ਵੇਖ ਕਿੱਦਾਂ ਡਈ ਆ ਮਾਤਾ, ਕਿੰਨੀਆਂ ਗੱਲਾਂ ਕਰਨ ਡਈ। ਮੇਰੀ ਮਾਂ ਦਾ ਫੋਨ ਤਾਂ ਬੜਾ ਦੁਖਦਾ ਵਾ, ਆਪਦੀ ਧੀ ਨੂੰ ਘਰ ਦੀ ਨਿੱਕੀ ਨਿੱਕੀ ਗੱਲ ਦੱਸਣ ਡਈ। ਪੁੱਛਦੀ ਆ ਨਾ ਭਲਾ ਮੈਂ।
ਚੰਗਾ ਫਿਰ, ਹੈਂ, ਟਾਈਮ ਦੇ ਨਾਲ ਤੋਰ ਦੀਂ ਮੁੰਡੇ ਨੂੰ ਤੇ ਫਿਰ ਫੋਨ ਕਰ ਦੀਂ ਮੈਨੂੰ, ਧਿਆਨ ਜਿਹਾ ਰਹਿੰਦਾ ਵਾ। ਚੰਗਾ ਫਿਰ।
ਦੱਸ ਤੀਆਂ ਹੁਣ ਸਾਰੀਆਂ ਗੱਲਾਂ?
ਕਾਹਦੀਆਂ ਗੱਲਾਂ ਦੱਸ ਦਿੱਤੀਆਂ?
ਘਰ ਦੀ ਨਿੱਕੀ ਨਿੱਕੀ ਗੱਲ ਹੁਣ ਤੁਸੀਂ ਕੁੜੀ ਨੂੰ ਦੱਸਣ ਡਏ ਵਾ।
ਨਿੱਕੀ ਨਿੱਕੀ ਗੱਲ ਦੱਸਣੀ ਤੇ ਤੂੰ ਨਹੀਂ ਦੱਸਦੀ? ਤੂੰ ਘਰ ਦੀ ਕਿੰਨੀ ਗੱਲ ਆਪਣੀ ਸਾਰੀ, ਉਹ ਤੇ ਮੇਰੀ ਧੀ ਆ।
ਨਹੀਂ, ਤੇ ਮੈਂ ਮੇਰੀ ਮਾਂ ਦਾ ਫੋਨ ਵੀ ਮੇਰੀ ਮਾਂ ਦਾ ਫੋਨ ਦੁਖਦਾ ਵਾ, ਵੀ ਜੇ ਮੈਂ ਮਾਂ ਨਾਲ ਢਿੱਡ ਫੋਲ ਲੈਨੀ ਆ ਤੇ ਉਹ ਦੁਖਦਾ ਵਾ।
ਕਰਾਂ ਤੇ ਕਿਹਦੇ ਨਾਲ ਕਰਾਂ? ਇਹ ਨਹੀਂ ਨਾ ਚੰਗੇ ਲੱਗੀਦਾ।
ਆ ਤੇ ਆਹ ਕੁੜੀ ਨੂੰ ਫੋਨ ਕਰਦਿਆਂ ਚੰਗੇ ਲੱਗੀਦਾ ਵੀ ਘਰ ਦੀ ਹਰ ਗੱਲ ਦੱਸਣੀ ਐ।
ਤੇ ਕੁੜੀ ਤਾਂ ਫੇਰ ਘਰ ਦਾ ਹਿੱਸਾ ਵਾ।
ਆਹ ਤੇ ਫਿਰ ਮੈਂ ਦੁੱਖ ਤੇ ਆਪਣੀ ਮਾਂ ਨਾਲ ਹੀ ਫੋਲਣੇ ਆ ਨਾ।
ਮਾਂ ਨਾਲ ਫੋਲਣੇ ਆ, ਤੂੰ ਤਾਂ ਬਦਨਾਮ ਕਰਕੇ ਮੇਰੇ ਮੁੰਡੇ ਨੂੰ ਰੱਖ ਦਿੱਤਾ।
ਮੈਂ ਐਵੇਂ ਬਦਨਾਮ ਕੀਤਾ?
ਉਹ ਫੇਰ ਉਹਨਾਂ ਦਾ ਜਵਾਈ ਭਾਈ ਆ ਤੇ ਉਹ ਧੀ ਆ ਘਰ ਦੀ।
ਆ ਵੀ ਮੈਂ ਬਦਨਾਮ ਕਰਨ ਡਈ, ਉਹ ਆਪ ਨਹੀਂ ਬਦਨਾਮ ਹੁੰਦਾ, ਨਾ ਪੀਵੇ ਤੇ ਨਾ ਬਦਨਾਮ ਹੋਵੇ।
ਚਲੋ ਜੇ ਘੁੱਟ ਪੀ ਲੈਂਦਾ, ਉਹ ਕਿਹੜਾ ਡਿੱਗਦਾ ਡਿੱਗਦਾ ਆਉਂਦਾ ਵਾ ਵੀ ਤੂੰ ਚੁੱਕ ਕੇ ਲਿਆਉਣੀ ਆ ਉਹਨੂੰ।
ਮੈਂ ਕਾਹਤੋਂ ਚੁੱਕਣ ਜਾਵਾਂ? ਮੈਨੂੰ ਕੀ ਲੋੜ ਆ ਚੁੱਕਣ ਦੀ? ਜਿਹੜੇ ਪੈਸੇ ਦਿੰਦੇ ਉਹ ਚੁੱਕਣ।
ਤੇ ਫਿਰ ਤੂੰ ਬੋਲਿਆ ਵੀ ਨਾ ਕਰ।
ਕਿਉਂ ਬੋਲਾਂ ਕਿਉਂ ਨਾ? ਹਨਾ, ਉਹ ਮੇਰੀ ਲੜਾਈ ਤੋਂ ਡਰਦਾ ਨਹੀਂ ਮੁੰਡਾ ਬਾਹਰ ਨਿਕਲਿਆ, ਉਹਦੇ ਉਹ ਜਿਹੜਾ ਸ਼ਰਾਬ ਪੀਂਦਾ ਨਾ, ਉਹਦੇ ਡਰ ਤੋਂ ਡਰਦਾ ਮੁੰਡਾ ਬਾਹਰ ਨਿਕਲਿਆ ਘਰੋਂ।
ਨਿਕਲਿਆ ਉਹਤੋਂ ਡਰਦਾ। ਤੂੰ ਤੇ ਆਉਂ ਕਰ ਦਿੱਤੀ ਆ ਵੀ ਜਿਸ ਤਰ੍ਹਾਂ ਬਸ ਉਹਨੂੰ ਉਹਦੇ ਨਾਲ ਹੀ ਲੜਾਈ, ਉਹਦੇ ਨਾਲ ਹੀ ਲੜਾਈ, ਉਹਦੇ ਨਾਲ ਹੀ ਲੜਾਈ ਬਸ।
ਨਾ ਪੀਵੇ ਤੇ ਨਾ ਲੜਾਈ ਹੋਵੇ।
ਘਰ ਆਉਂਦੀ ਆ ਤੇ ਤੂੰ ਕਿਤੇ ਬੋਲਣੋਂ ਨਹੀਂ ਗੋਪੀ ਹਟਦੀ। ਚੱਲ ਜੇ ਪੀ ਕੇ ਆਉਂਦਾ ਵਾ, ਉਹ ਆਂਹਦਾ ਮੈਂ ਨਹੀਂ ਰਹਿ ਸਕਦਾ, ਥੋੜ੍ਹੀ ਪੀ ਕੇ ਆਉਂਦਾ, ਤੇ ਤੂੰ ਹੀ ਚੁੱਪ ਕੀਤੀ ਰਿਹਾ ਕਰ।
ਆਹੋ, ਸਮਝਾਇਓ ਨਾ, ਬਸ ਮੇਰੇ ਦੁਆਲੇ ਹੋਇਆ ਕਰੋ।
ਤੂੰ ਤੇ ਮੁੰਡੇ ਦਾ ਵੀ ਲਹੂ ਸੱਚੀ ਗੱਲ ਪੀਤਾ ਈ।
ਮੈਂ ਤੇ ਪੀਤਾ ਨਹੀਂ ਆ, ਤੁਹਾਡੇ ਮੁੰਡੇ ਨੇ ਉਹਦਾ ਲਹੂ ਪੀਤਾ ਵਾ। ਜਦੋਂ ਨਿੱਤ ਪੀ ਕੇ ਆਉਣੀ ਤੇ ਕਲੇਸ਼ ਦੇ ਵਿੱਚ ਮੁੰਡੇ ਨੇ ਰਹਿਣਾ, ਉਹਨੇ ਕਹਿਣਾ ਹੀ ਆ ਮੈਂ ਘਰੋਂ ਬਾਹਰ ਨਿਕਲਾਂ।
ਉਹ ਤੇਰੀ ਲੜਾਈ ਤੋਂ ਈ ਜਾਂਦਾ ਵਾ। ਉਹ ਤੇ ਦੋਵੇਂ ਪੇ ਪੁੱਤ ਬੜੇ ਸੋਹਣੇ ਰਹਿੰਦੇ, ਇੱਕੇ ਥਾਂ ਸੌਂਦੇ, ਇੱਕੇ ਥਾਂ ਬਹਿੰਦੇ, ਇੱਕੇ ਥਾਂ ਰੋਟੀ ਖਾਂਦੇ।
ਤੁਹਾਨੂੰ ਈ ਲੱਗਦਾ ਵਾ, ਨਿਆਣੇ ਦੇ ਦਿਲ ਦੇ ਵਿੱਚ ਕੀ ਆ, ਉਹ ਨਿਆਣਾ ਈ ਜਾਣਦਾ ਵਾ।
ਨਿਆਣਾ ਜਾਣਦਾ। ਉਹਨੇ ਤੇ ਮੈਨੂੰ ਕਦੀ ਆਖਿਆ ਨਹੀਂ ਵੀ ਤੇ ਤੂੰ ਬੀਬੀ ਕਿਉਂ ਉਹਨੂੰ ਪੈਸੇ ਦਿੰਨੀ?
ਮੰਮੀ, ਤੁਸੀਂ ਵਾਰੇ ਆਉਣ ਦੇਵੋ ਕਿਸੇ ਨੂੰ ਤਾਂ ਫੇਰ ਈ, ਉਹਨੂੰ ਪਤਾ ਈ ਆ ਵੀ ਮੇਰੀ ਮਾਂ ਨੂੰ ਤੇ ਵਾਰੇ ਆਉਣ ਨਹੀਂ ਦਿੰਦੇ ਤੇ ਮੈਨੂੰ ਕਿੱਥੇ ਆਉਣ ਦੇਣਾ ਵਾ, ਤੇ ਨਿਆਣਾ ਫੇਰ ਚੁੱਪ ਰਹਿੰਦਾ ਵਾ।
ਆਹ, ਚੁੱਪ ਰਹਿੰਦਾ ਵਾ।
ਹੋਰ ਪਿਆ ਦਿਆ ਕਰੋ।
ਪਿਆਲਣੀ ਆ। ਲੋਕਾਂ ਦੇ ਘਰੋਂ ਮੰਗਦਾ ਫਿਰੂ, ਇਹਨੂੰ ਫੇਰ ਚੰਗਾ ਵਾ, ਇੰਨਾ ਮਾਲਕ ਕੱਲਾ ਕੱਲਾ ਹੈਗਾ ਵਾ ਉਹ। ਇੰਨੀ ਕੁ ਆਪਣੀ ਮਾਲਕੀ ਆ ਉਹਦੀ। ਮੇਰਾ ਤਾਂ ਫੇਰ ਪੁੱਤ ਵਾ, ਪਰ ਇਹ ਨਹੀਂ ਸੋਚਦੀ।
ਆ ਗਈ, ਮੋਟਰਸਾਈਕਲ ਦੀ ਆਵਾਜ਼ ਤੇ ਆਉਣ ਡਈ।
ਲੱਗਦਾ।
ਹੈਂ? ਭਲਾ ਵੇਖਾਂ, ਆਉਂਦਾ ਕਿ ਨਹੀਂ?
ਮੇਰੇ حساب ਨਾਲ ਤੇ ਵੇਹਨਾ ਵਾ।
ਕੀੜੇ ਜਿਹੇ ਐਸ ਵੇਲੇ ਬੁੜਕਣ ਡਹਿ ਪੈਂਦੇ ਤੇਰੇ ਵੀ।
ਉਹ ਫੇਰ ਨਾਲ ਲਾਉਣੀ ਪੈਂਦੀ ਆ। ਲੈ, ਆ ਗਿਆ ਯਾਰ।
ਆ ਗਿਆ ਯਾਰ।
ਬਣ ਗਈ ਗੱਲ।
ਅੱਜ ਕਰੇਂਗਾ ਕੁਛ ਜਾਪਦਾ, ਰੱਖੀ ਕੋਈ ਰੱਖੀ ਕਿ ਨਹੀਂ?
ਸਭ ਕੁਝ ਹੈਗਾ, ਸਭ ਕੁਝ ਹੈਗਾ ਵਾ। ਹੈਂ। ਲੈ ਬੂਹਾ ਖੋਲ ਲਈਏ। ਉਹ ਬੂਹਾ ਖੋਲਣ ਦਾ ਚੇਤਾ ਈ ਭੁੱਲ ਗਿਆ। ਆਓ ਜੀ, ਆਓ।
ਲੱਗੀਆਂ ਮਹਿਫਲਾਂ ਜਾਪਦੀਆਂ।
ਮਹਿਫਲਾਂ ਤੇ ਲੱਗਣ ਲੱਗੀਆਂ ਸੀ। ਮੇਰੇ ਖਿਆਲ ਤੂੰ ਰਾਹ ਚੋਂ ਮਹਿਫਲ ਲਾ ਆਇਆ ਵਾ।
ਕਿਉਂ, ਕੀ ਹੋ ਗਿਆ ਵਾ?
ਉਹ ਮੋਟਰਸਾਈਕਲ ਦੀ ਦਿਨੇ ਲਾਈਟ ਜਗਾਈ ਆ।
ਉਹ ਲਾਈਟਾਂ ਜਗਦੀਆਂ ਰਹਿੰਦੀਆਂ ਹੁੰਦੀਆਂ। ਜਦੋਂ ਪੈਟਰੋਲ ਪੂਰਾ ਹੋਏ ਨਾ ਮੋਟਰਸਾਈਕਲ 'ਚ, ਲਾਈਟਾਂ ਆਟੋਮੈਟਿਕ ਈ ਜਗਦੀਆਂ ਵਾ।
ਤੇ ਫੇਰ ਓਦਾਂ ਈ ਬੈਠੇ ਈ ਓ।
ਕੀ ਕਰੀਏ, ਤੈਨੂੰ ਉਡੀਕਣ ਡਏ ਈ।
ਇਹ ਆਖਣ ਡਿਆ ਤਾਂ ਯਾਰ ਨਹੀਂ ਤੇਰਾ ਆਇਆ, ਮੈਂ ਯਾਰ ਆਇਆ।
ਯਾਰ ਆ ਗਿਆ, ਲੈ ਜੀ, ਯਾਰ ਕਿਉਂ ਨਹੀਂ, ਯਾਰ ਨੇ ਕਿਉਂ ਨਹੀਂ ਆਉਣਾ? ਲਿਆਂਦਾ ਨਹੀਂ ਕੁਛ?
ਸਭ ਕੁਝ ਹੈਗਾ ਵਾ।
ਆ ਲੈ ਫੇਰ, ਫੜ ਲਿਆ ਕੁਛ।
ਉਹ ਲੈ ਆ ਓਏ ਜੋਬਣਾ, ਕਰ ਲਾ ਕੁਛ, ਕਰ ਲਾ।
ਲੈ, ਲੈ ਆ ਕੇ।
ਕਰ
ਹੋਰ ਭਾ, ਤੂੰ ਸੁਣਾ?
ਠੀਕ ਆ, ਵਧੀਆ। ਕੀ ਬਣਦਾ ਅੱਜ ਕੱਲ੍ਹ?
ਬਣਦਾ ਬਸ ਨਜ਼ਾਰੇ ਲੈਣ ਡਏ ਆਂ, ਨਜ਼ਾਰੇ ਲੈਣ ਈ ਆਏ ਆਂ ਕਿ ਜ਼ਿੰਦਗੀ 'ਚ।
ਮੈਂ ਵੀ ਜੋਬਨ ਵੱਲ ਆਇਆ ਸੀ ਤੇ ਕਹਿੰਦਾ ਸੀ ਜੋਧੇ ਨੇ ਆਉਣਾ।
ਇਹ ਤਾਂ ਮੇਰਾ ਯਾਰ।
ਬਹਿ ਜਾ, ਬਹਿ ਜਾ।
ਹਾਂ, ਨਹੀਂ, ਅਸੀਂ ਤੇ ਫੇਰ ਦੋਵੇਂ ਜਣੇ ਕਰ ਲੈਂਦੇ ਭਰਾ ਦੋਵੇਂ ਰੋਜ਼ ਈ।
ਠੀਕ, ਠੀਕ ਆ।
ਬੱਲੇ ਤੇਰੀ, ਬੜੀ ਲਿਸ਼ਕਦੀ ਆ ਇਹ ਤੇ, ਹੈਂ, ਬੜਾ ਬੜਾ ਡੋਰਾ ਵੱਜਦਾ ਈ ਇੱਥੇ ਓਏ।
ਪਹਿਲੇ ਤੋੜ ਦੀ ਜੇ। ਮੈਂ ਧੋ ਲੈਣਾ।
ਆਪ ਈ ਕਰਦਾ ਫਿਰੇਂਗਾ, ਘਰਦਿਆਂ ਨੂੰ ਆਵਾਜ਼ ਮਾਰ ਲਿਆ ਕਰ।
ਉਹ ਯਾਰ, ਗੁੱਸੇ ਵਾਲੀ ਬੜੀ ਆ।
ਹਾਂ।
ਹਾਂ। ਤੇ ਇੱਕ ਗਲਾਸੀ ਘੱਟ ਜੇ, ਚੱਲ ਕੋਈ ਨਹੀਂ।
ਚੱਲ।
ਚੱਲ।
ਤੁਸੀਂ ਦੋਵੇਂ ਇੱਕੋ ਈ ਪੀ ਲਿਓਗੇ।
ਹੋਰ ਚਾਹੀਦਾ ਕੋਈ ਨਾਲ ਖਾਣ ਪੀਣ ਨੂੰ?
ਖਾਣ ਪੀਣ ਨੂੰ ਕੀ ਚੱਲ ਕਰਨਾ ਈ ਓ, ਸੁੱਕਾ ਲਾ ਇਹ ਕਿਤੇ ਸਰੂਰ ਜਿਹਾ ਤੇ ਬਣੇ।
ਤੁਸੀਂ ਤੇ ਢਿੱਲੇ ਈ ਬੜੇ ਈ ਯਾਰ।
ਯਾਰ ਨੂੰ ਚੈੱਕ ਕਰਾਉਣੇ ਆ।
ਆਹ, ਤੁਸੀਂ ਤੇ ਢਿੱਲੇ ਈ ਬੜੇ ਈ ਓ, ਫੜ।
ਉਹ ਪਹਿਲਾਂ ਤੁਸੀਂ ਚੱਕੋ।
ਮੈਂ ਆਪ ਗਲਾਸੀ ਫੜ ਲੈਨਾ ਵਾਂ, ਫੜ।
ਜ਼ਿਆਦਾ ਪਾ ਤਾ ਈ ਓ। ਨਹੀਂ, ਤੁਸੀਂ ਲਾ ਲਓ ਪਹਿਲਾਂ।
ਲੈ, ਮੈਂ ਹੀ ਲਾ ਲੈਣਾ।
ਚੰਗਾ ਜੀ।
ਓਕੇ।
ਸਿੱਧਾ ਕਰਦਾ ਈ ਵੇਖ ਲੈ।
ਲੂਣ ਹੀ ਰੱਖ ਲੈਣਾ ਸੀ ਜੋਬਣਾ ਮਾਸਾ।
ਓਹੋ ਹੋ।
ਉਹ ਚਿੱਟਾ ਕੁੱਕੜ ਹੀ ਲੈ ਆ।
ਕੁੱਕੜ ਲਿਆਉਣਾ, ਕੁੱਕੜ ਦਾ ਟਾਈਮ ਹੁੰਦਾ ਮਾਸਾ। ਦੁਕਾਨਾਂ ਖੁੱਲੀਆਂ ਨਹੀਂ ਸੀ।
ਤੂੰ ਵੀ ਲਾ ਲਾ ਮਾਸਾ ਕਿ ਨਹੀਂ?
ਚੱਲ ਮਾਸਾ ਲਾ ਹੀ ਲੈਨੇ ਆਂ, ਮੂੰਹ ਕੋਰਾ ਕਰ ਹੀ ਲੈਨੇ ਆਂ। ਪਰ ਜੀ ਤੇ ਕਰਨ ਹੀ ਡਿਆ। ਬੜੀ ਇੰਨੀ। ਹੋਰ ਸੁਣਾਓ, ਕਿੱਦਾਂ ਜੁਗਾੜ ਲੱਗਾ, ਵਧੀਆ ਵਾ?
ਵਧੀਆ, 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 ਵਧੀਆ।
ਜੋਬਨ ਬੰਦਾ ਬੜਾ ਹੀਰਾ।
ਮੈਂ ਨਾ ਹੀਰਾ ਜਿਹਾ ਹੀਰਾ।
ਕਮਾਲ ਕਰੀ ਜਾਂਦਾ ਤੇ।
ਉਹ ਯਾਰਾਂ ਦੇ ਯਾਰ ਆ।
ਆਹ ਤਿੱਖੀ ਬੜੀ ਰੱਖੀ ਏ ਜੋਬਣਾ, ਬਹੁਤੀ ਤਿੱਖੀ ਏ।
ਉਹ ਤੋਂ ਬਿਨਾਂ
ਮੇਰਾ ਵੀਰ, ਇੱਕ ਜੱਫੀ ਪਾ, ਜੱਫੀ ਪਾ, ਜੱਫੀ।
ਤੈਨੂੰ ਕੀ ਹੋ ਗਿਆ? ਤੂੰ
ਉਹ ਚੰਗਾ ਭੈਣ ਚ ਚੜ ਗਈ। ਬਹੁਤ ਤਿੱਖਾ ਮਾਲ ਰੱਖਿਆ ਈ ਓਏ।
ਉਹ ਬਹਿ ਘਰੀ।
ਇਹ ਬੰਦਾ ਬੜਾ ਹੀਰਾ।
ਹੀਰਾ, ਮੈਂ ਨਾ ਹੀਰਾ। ਮੇਰੀ ਤੇ ਜਾਨ ਵਸਦੀ ਇਹ ਚ ਕੇ।
ਨਹੀਂ, ਮੈਂ ਠੀਕ ਠਾਕ ਹਾਂ।
ਹਿਸਾਬ ਰੱਖ ਕੰਮ ਆਪਣਾ।
ਠੀਕ ਆ।